ਅੱਠਵੀਂ ਜਮਾਤ ਦੇ ਪਿਆਰੇ ਬੱਚਿਓ, ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਵਿਗਿਆਨ ਵਿਸ਼ੇ ਦਾ ਪਾਠ ਰਗੜ। ਪਾਠ ਹੈਗਾ ਨੌਵਾਂ, ਜਿਸ ਦਾ ਨਾਂ ਹੈ ਰਗੜ, ਫ੍ਰਿਕਸ਼ਨ। ਆਪਾਂ ਹੁਣ ਇਸ ਦੇ ਪ੍ਰਸ਼ਨ ਕਰਾਂਗੇ ਅਭਿਆਸ ਦੇ ਪ੍ਰਸ਼ਨ। ਪਹਿਲਾ ਪ੍ਰਸ਼ਨ ਹੈਗਾ, ਖਾਲੀ ਥਾਵਾਂ ਭਰੋ। ਪਹਿਲੀ ਖਾਲੀ ਥਾਂ, ਡੈਸ਼ ਇੱਕ ਵਿਰੋਧੀ ਬਲ ਹੈ ਜੋ ਉਦੋਂ ਕਾਰਜ ਵਿੱਚ ਆਉਂਦੀ ਹੈ ਜਦੋਂ ਇੱਕ ਸਤ੍ਹਾ ਦੂਜੀ ਸਤ੍ਹਾ ਉੱਤੇ ਚੱਲਦੀ ਹੈ। ਰਗੜ। ਰਗੜ ਇੱਕ ਵਿਰੋਧੀ ਬਲ ਹੈ। ਦਰਵ ਦੁਆਰਾ ਲਗਾਏ ਗਏ ਰਗੜ ਬਲ ਨੂੰ ਡਰੈਗ ਕਹਿੰਦੇ ਹਨ। ਦੋਨਾਂ ਹੱਥਾਂ ਨੂੰ ਰਗੜਨ ਨਾਲ ਰਗੜ ਕਾਰਨ ਗਰਮੀ ਪੈਦਾ ਹੁੰਦੀ ਹੈ। ਆੜਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਸੱਚ ਜਾਂ ਝੂਠ, ਟਰੂ ਜਾਂ ਫਾਲਸ ਲਿਖੋ। ਟਰਾਲੀ ਬੈਗਾਂ ਵਿੱਚ ਰੋਲਰਸ ਦੀ ਵਰਤੋਂ ਕਰਕੇ ਟਰਾਲੀ ਨੂੰ ਖਿੱਚਣਾ ਔਖਾ ਹੋ ਜਾਂਦਾ ਹੈ। ਨਹੀਂ ਜੀ, ਔਖਾ ਨਹੀਂ, ਸੌਖਾ ਹੋ ਜਾਂਦਾ, ਸੋ ਇਹ ਗਲਤ ਹੈ। ਤੇਲ ਅਤੇ ਸਨੇਹਕ ਲਗਾਉਣ ਨਾਲ ਰਗੜ ਘਟ ਜਾਂਦੀ ਹੈ। ਇਹ ਵੀ ਗਲਤ ਹੈ। ਤੇਲ ਅਤੇ ਸਨੇਹਕ ਲਗਾਉਣ ਨਾਲ ਰਗੜ ਘਟ ਜਾਂਦੀ, ਹਾਂਜੀ ਬਿਲਕੁਲ ਰਗੜ ਘਟ ਜਾਂਦੀ, ਇਸ ਕਰਕੇ ਇਹ ਠੀਕ ਹੈ। ਅਸੀਂ ਤਿਲਕਣੇ ਰਾਹ ਤੇ ਰੇਤ ਛਿੜਕ ਕੇ ਰਗੜ ਵਧਾ ਸਕਦੇ ਹਾਂ। ਹਾਂਜੀ, ਇਹ ਵੀ ਠੀਕ ਹੈ। ਈੜੀ ਭਾਗ ਹੈਗਾ, ਹੇਠ ਦਿੱਤੇ ਕਾਲਮ 1 ਦੇ ਪ੍ਰਸ਼ਨਾਂ ਦਾ ਕਾਲਮ 2 ਦੇ ਠੀਕ ਉੱਤਰਾਂ ਨਾਲ ਮਿਲਾਨ ਕਰੋ। ਕਾਲਮ 1 ਤੇ ਕਾਲਮ 2। ਪਹਿਲਾ, ਸਮੁੰਦਰੀ ਜਹਾਜ਼, ਕਿਸ਼ਤੀਆਂ ਅਤੇ ਹਵਾਈ ਜਹਾਜ਼ ਇੱਕ ਸ਼ਕਲ ਦੇ ਬਣਾਏ ਜਾਂਦੇ ਹਨ, ਸਟ੍ਰੀਮਲਾਈਨਡ। ਖਿਡਾਰੀਆਂ ਦੀਆਂ ਜੁੱਤੀਆਂ ਦੇ ਤਲੇ ਤੇ ਗਰੂਵ, ਝਿਰੀਆਂ। ਤਰਲ ਰਗੜ ਕਾਰਨ ਵਿਰੋਧੀ ਬਲ ਨੂੰ ਡਰੈਗ ਕਹਿੰਦੇ ਆ। ਉਲਕਾ ਅਤੇ ਟੁੱਟਦੇ ਤਾਰੇ ਤੋਂ ਬਚਾਉਂਦਾ ਹੈ ਵਾਯੂਮੰਡਲ ਰਗੜ। ਬਹੁਤ ਘੱਟ ਰਗੜ ਵਾਲੇ ਮਸ਼ੀਨਾਂ ਦੇ ਪੁਰਜੇ, ਬਾਲ ਬੈਰਿੰਗ। ਹਾਂਜੀ, ਇਹ ਆਪਾਂ ਕੀਤਾ ਕਾਲਮ ਮਿਲਾਓ ਤੇ ਨੈਕਸਟ ਪ੍ਰਸ਼ਨ ਹੈਗਾ ਆਪਣਾ ਸੱਸਾ। ਸੱਸੇ ਦਾ ਹੇਠ ਲਿਖਿਆਂ ਦੇ ਬਹੁ ਉੱਤਰਾਂ ਵਿੱਚੋਂ ਠੀਕ ਉੱਤਰ ਚੁਣੋ। ਪਹਿਲਾ, ਕਿਹੜੀ ਰਗੜ ਦੀ ਮਾਤਰਾ ਸਭ ਤੋਂ ਜ਼ਿਆਦਾ ਹੁੰਦੀ ਹੈ? ਸਥਿਤਿਕ ਰਗੜ ਦੀ। ਸਥਿਤਿਕ ਰਗੜ ਹੈ ਜਿਹੜੀ, ਉਸ ਵਿੱਚ ਸਭ ਤੋਂ ਜ਼ਿਆਦਾ ਮਾਤਰਾ ਹੁੰਦੀ ਹੈ ਰਗੜ ਦੀ। ਹਾਂਜੀ, ਨੈਕਸਟ, ਅਸੀਂ ਇਹਨਾਂ ਤਰੀਕਿਆਂ ਦੀ ਵਰਤੋਂ ਰਗੜ ਨੂੰ ਘੱਟ ਕਰਨ ਲਈ ਕਰਦੇ ਹਾਂ। ਨੰਬਰ 1, ਸਤ੍ਹਾ ਨੂੰ ਮੁਲਾਇਮ ਬਣਾ ਕੇ, ਬਾਲ ਬੈਰਿੰਗ ਦੀ ਵਰਤੋਂ ਕਰਕੇ, ਤੇਲ ਜਾਂ ਸਨੇਹਕ ਲਗਾ ਕੇ। ਹਾਂਜੀ, ਇਸ ਦੇ ਨਾਲ ਅਸੀਂ ਰਗੜ ਨੂੰ ਘੱਟ ਕਰ ਸਕਦੇ ਹਾਂ, ਤਾਂ ਤਿੰਨੇ ਹੀ ਆ ਇਹ, ਇਸ ਕਰਕੇ ਚੌਥਾ ਆਨਸਰ ਆ ਜਾਊਗਾ ਡੀ, ਉਪਰੋਕਤ ਸਾਰੇ। ਤੀਜਾ ਪ੍ਰਸ਼ਨ, ਅਸੀਂ ਰਗੜ ਨੂੰ ਵਧਾਉਣ ਲਈ ਹੇਠਾਂ ਦਿੱਤੇ ਤਰੀਕਿਆਂ ਨੂੰ ਅਪਣਾਉਂਦੇ ਹਾਂ। ਰਗੜ ਨੂੰ ਵਧਾਉਣ ਲਈ ਕਿਹੜੇ ਤਰੀਕੇ ਅਪਣਾਉਂਦੇ ਹਾਂ? ਰੋਲਰਸ ਦੀ ਵਰਤੋਂ ਕਰਕੇ, ਨਹੀਂ ਜੀ, ਘਟਦੀ ਆ। ਟਾਇਰ ਟਰੇਡਸ ਪਾ ਕੇ, ਹਾਂਜੀ, ਝਿਰੀਆਂ ਪਾ ਕੇ, ਇਹ ਆਏਗਾ ਆਨਸਰ। ਬਾਕੀ ਤੇਲ, ਸਨੇਹਕ ਤੇ ਸਤ੍ਹਾ ਨੂੰ ਮੁਲਾਇਮ ਕਰਕੇ ਤਾਂ ਰਗੜ ਘਟਦੀ ਆ। ਰਗੜ ਵਧਾਉਣ ਲਈ ਟਾਇਰ ਟਰੇਡਸ। ਚੌਥਾ, ਹੇਠਾਂ ਦਿੱਤੇ ਵਿੱਚੋਂ ਕਿਹੜੀ ਸਰਕਣਸ਼ੀਲ ਰਗੜ ਦੀ ਉਦਾਹਰਣ ਹੈ? ਫਰਸ਼ ਤੇ ਰੇਤ ਦੇ ਬੈਗ ਨੂੰ ਖਿੱਚਣਾ। ਹਾਂਜੀ, ਰੋਲਰਸ ਵਾਲਾ ਨਹੀਂ ਹੋ ਸਕਦਾ, ਬਾਲ ਬੈਰਿੰਗ ਵਾਲਾ ਨਹੀਂ ਹੋ ਸਕਦਾ, ਇਹਦੇ ਵਿੱਚ ਵੀ ਰੋਲਰਸ ਆ, ਇਸ ਕਰਕੇ ਫਰਸ਼ ਤੇ ਰੇਤ ਦੇ ਬੈਗ ਨੂੰ ਖਿੱਚਣਾ ਇੱਕ ਸਰਕਣਸ਼ੀਲ ਰਗੜ ਦੀ ਉਦਾਹਰਣ ਹੈ। ਪੰਜਵਾਂ, ਇਹ ਆਕਾਰ ਜਲੀ ਜੀਵਾਂ ਨੂੰ ਪਾਣੀ ਵਿੱਚ ਤੈਰਨ ਵਿੱਚ ਮਦਦ ਕਰਦਾ ਹੈ। ਹਾਂਜੀ, ਇਹ ਹੈਗਾ ਸਟ੍ਰੀਮਲਾਈਨਡ ਸਰੀਰ। ਹਾਂਜੀ, ਇੱਥੋਂ ਤੱਕ ਆਪਾਂ ਇਹਦੇ ਪ੍ਰਸ਼ਨ ਕਰ ਲਏ ਅਭਿਆਸ ਦੇ। ਹਾਂਜੀ, ਚੰਗਾ ਲੱਗੇ ਤਾਂ ਸਬਸਕ੍ਰਾਈਬ ਕਰਨਾ ਚੈਨਲ ਨੂੰ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। Thank you ਪਿਆਰੇ ਬੱਚਿਓ।